ਹੈਲੋ एवਰੀਵਨ, ਮੈਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਦੀ ਟੈਲੈਂਟ ਹੱਬ ਪੰਜਾਬ। ਅੱਜ ਇਸ ਵੀਡੀਓ ਰਾਹੀਂ ਆਪਾਂ ਗੱਲ ਕਰਾਂਗੇ, ਜੋ ਅਧਿਸੂਚਨਾ ਬਾਈ ਚਾਰ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੀ ਗਈ ਹੈ, ਉਸ ਦਾ employees ਦੀ salary ਉੱਪਰ ਕੋਈ ਇਫੈਕਟ ਆਏਗਾ ਜਾਂ ਇਸ ਅਧਿਸੂਚਨਾ ਨਾਲ ਕੋਈ employees ਨੂੰ ਇਨ ਫਿਊਚਰ ਫਾਇਦਾ ਹੋਏਗਾ ਜਾਂ ਨਹੀਂ। ਸੋ ਇਹ ਇਹਦੇ ਵਿੱਚ ਸਾਫ਼-ਸਾਫ਼ ਇਹੀ ਮੈਂ ਕਰਕਸ ਦੱਸ ਦਿੰਦੀ ਹਾਂ, ਜੋ ਜਿਹੜੀ ਅਨੋਮਲੀ ਕਮੇਟੀ ਗਠਿਤ ਕੀਤੀ ਗਈ ਸੀ ਸਿਕਸ ਪੇ ਕਮਿਸ਼ਨ ਲਈ, ਜੋ ਕਿ ਸਿਕਸ ਪੇ ਕਮਿਸ਼ਨ ਦੀਆਂ ਜੋ ਤਰੁੱਟੀਆਂ ਸੀਗੀਆਂ, ਉਸ ਦੇ ਪੇ ਸਕੇਲ ਦੇ ਵਿੱਚ ਕੋਈ ਵੀ ਐਰਰ ਸੀ, ਤਾਂ ਉਹ ਉਹਨਾਂ ਨੂੰ ਦੂਰ ਕਰਨ ਲਈ ਜਿਹੜੀ ਕੀ ਹੈ ਅਨੋਮਲੀ ਕਮੇਟੀ ਗਠਿਤ ਕੀਤੀ ਗਈ ਸੀਗੀ। ਜੋ ਅੱਜ ਅਧਿਸੂਚਨਾ ਆਈ ਹੈ, ਉਸ ਵਿੱਚ ਪਹਿਲਾਂ ਤੋਂ ਜਿਹੜੀ ਗਠਿਤ ਅਨੋਮਲੀ ਕਮੇਟੀ ਹੈ, ਉਸ ਦੇ ਸਿਰਫ ਤੇ ਸਿਰਫ ਅਧਿਕਾਰ ਖੇਤਰ, ਮਤਲਬ ਜੁਰਿਸਡਿਕਸ਼ਨ ਨੂੰ ਵਧਾ ਦਿੱਤਾ ਗਿਆ। ਪਹਿਲਾਂ ਜਿੱਥੇ ਉਹ ਸਿਕਸ ਪੇ ਕਮਿਸ਼ਨ ਦੇ ਤਰੁੱਟੀਆਂ ਜਾਂ ਐਰਰਸ ਕਹਿ ਲਓ, ਉਹਦੇ ਉੱਪਰ ਕੰਮ ਕਰ ਰਹੀ ਸੀ, ਉਸ ਦੇ ਨਾਲ ਹੀ ਹੁਣ ਉਹ ਜਿਹੜਾ ਸੈਵਨਥ ਪੇ ਕਮਿਸ਼ਨ ਦੇ ਜਿਹੜੇ ਸੰਬੰਧਿਤ ਮਾਮਲੇ ਹੋਣਗੇ, ਉਹਨਾਂ ਨਾਲ ਵੀ ਡੀਲ ਕਰੇਗੀ। ਸੈਵਨਥ ਪੇ ਕਮਿਸ਼ਨ ਵਿੱਚ ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਤਰੁੱਟੀਆਂ ਹੀ ਬਹੁਤ ਜ਼ਿਆਦਾ ਨੇ। ਹਰ ਇੱਕ ਨੂੰ ਉਸ ਸੈਵਨਥ ਪੇ ਕਮਿਸ਼ਨ ਦੇ ਜੋ ਸਕੇਲਸ ਹੈ, ਉਹਦੇ ਨਾਲ ਕੋਈ ਨਾ ਕੋਈ ਪ੍ਰੋਬਲਮ ਹੈਗੀ ਹੈ ਕਿ ਉਹਦੇ ਸਿਕਸ ਦੇ ਵਿੱਚ ਜੋ ਕਹਿ ਲਓ ਕਿ salary ਜ਼ਿਆਦਾ ਅੱਛੀ ਬਣ ਰਹੀ ਸੀ, ਪਰ ਸੈਵਨ ਦੇ ਵਿੱਚ ਕੀ ਹੈ, salary ਦਾ ਬਹੁਤ ਫਰਕ ਪੈ ਰਿਹਾ। ਤਾਂ ਇਹ ਹੁਣ ਇੱਕ ਅਨੋਮਲੀ ਕਮੇਟੀ ਦਾ ਜਿਹੜਾ ਕੀ ਹੈ ਜੁਰਿਸਡਿਕਸ਼ਨ ਵਧਾਈ ਗਈ ਹੈ ਕਿ ਉਹ ਹੁਣ ਸਿਕਸ ਪੇ ਕਮਿਸ਼ਨ ਦੇ ਨਾਲ ਨਾਲ ਜਿਹੜਾ ਕੀ ਹੈ ਸੈਵਨਥ ਪੇ ਕਮਿਸ਼ਨ ਨੂੰ ਨੂੰ ਵੀ ਡੀਲ ਕਰੇਗੀ। ਇੱਥੇ ਮੈਂ ਇਹ ਵੀ ਦੱਸਦਾ ਕਿ ਜੋ ਅਨੋਮਲੀ ਕਮੇਟੀ ਦੇ ਸਕੱਤਰ ਨੇ, ਉਹ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਨੇ, ਅਤੇ ਜੋ ਕਿ ਇਸ ਟਾਈਮ ਫਾਈਨਾਂਸ ਡਿਪਾਰਟਮੈਂਟ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ, ਅਤੇ ਇਸ ਦੇ ਨਾਲ ਹੀ ਜੋ ਮੈਂਬਰ ਨੇ, ਉਹ ਸ਼੍ਰੀ ਮੁਹੰਮਦ ਤੈਯਬ ਆਈ ਐਸ ਨੇ। ਅਤੇ ਇਸ ਅਨੋਮਲੀ ਕਮੇਟੀ ਦਾ ਜੋ ਐਡਰੈਸ ਹੈ, ਉਹ ਹੈ ਏਟਥ ਮੰਜ਼ਿਲ, Anomaly Branch, Civil Secretariat Branch one, Chandigarh। ਜੋ ਵੀ employees ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਵਾਲੇ ਨੇ, ਮਤਲਬ ਜੋ ਕਿ ਇਸ ਸੈਵਨਥ ਪੇ ਕਮਿਸ਼ਨ ਦੇ ਅੰਡਰ ਆਉਂਦੇ ਨੇ, ਉਹ ਆਪਣੀਆਂ ਐਪਲੀਕੇਸ਼ਨਸ ਮੇਰੇ ਦੱਸੇ ਹੋਏ ਐਡਰੈਸ 'ਤੇ ਭੇਜ ਸਕਦੇ ਹਨ ਅਤੇ ਅਨੋਮਲੀ ਕਮੇਟੀ ਦੇ ਅੱਗੇ ਆਪਣੀ ਜਿਹੜੀ ਹੈ ਸਾਰੀ ਗੱਲ ਰੱਖ ਸਕਦੇ ਹਨ, ਕਿਉਂਕਿ ਜਦੋਂ ਉਹ ਆਪਣੀ ਗੱਲ ਰੱਖਣਗੇ ਤਾਂ ਅਨੋਮਲੀ ਕਮੇਟੀ ਉਹਦੇ ਉੱਪਰ ਕੋਈ ਨਾ ਕੋਈ ਡਿਸੀਜ਼ਨ ਜ਼ਰੂਰ ਲਏਗੀ। ਪਹਿਲਾਂ ਦੇ ਸਮੇਂ ਵਿੱਚ ਕੀ ਸੀ ਕਿ ਜਿਹੜੇ ਵੀ employees ਅਨੋ ਇਸ ਅਨੋਮਲੀ ਕਮੇਟੀ, ਜਿਹੜੀ ਕਿ ਪਹਿਲਾਂ ਸਿਕਸਥ ਪੇ ਕਮਿਸ਼ਨ ਨਾਲ ਡੀਲ ਕਰਦੀ ਸੀ, ਉਹਦੇ ਉੱਥੇ ਐਪਲੀਕੇਸ਼ਨਸ ਆਪਣੀਆਂ ਭੇਜਦੇ ਸੀ, ਤਾਂ ਅਨੋਮਲੀ ਕਮੇਟੀ ਵੱਲੋਂ ਇਹੀ ਕਿਹਾ ਜਾਂਦਾ ਸੀ ਕਿ ਜਿਹੜੀ ਇਹ ਅਨੋਮਲੀ ਕਮੇਟੀ ਹੈ, ਇਹ ਸਿਰਫ ਤੇ ਸਿਰਫ ਸਿਕਸ ਪੇ ਕਮਿਸ਼ਨ ਦੀਆਂ ਤਰੁੱਟੀਆਂ ਨਾਲ ਡੀਲ ਕਰਦੀ ਹੈ। ਪਰ ਹੁਣ ਕੀ ਹੈ, ਇਸ ਦੇ ਅਧਿਕਾਰ ਖੇਤਰ ਵਿੱਚ ਵਾਧਾ ਹੋਣ ਨਾਲ ਇਹ ਅਨੋਮਲੀ ਕਮੇਟੀ ਸੈਵਨਥ ਪੇ ਕਮਿਸ਼ਨ ਨਾਲ ਡੀਲ ਕਰੇਗੀ, ਤਾਂ ਜੋ ਐਪਲੀਕੇਸ਼ਨਸ employees ਦੁਆਰਾ ਭੇਜੀਆਂ ਜਾਣਗੀਆਂ, ਤਾਂ ਹੁਣ ਅਨੋਮਲੀ ਕਮੇਟੀ ਜਿਹੜਾ ਕੀ ਹੈ ਸੈਵਨਥ ਪੇ ਕਮਿਸ਼ਨ ਦੀਆਂ ਜਿਹੜੀਆਂ ਐਪਲੀਕੇਸ਼ਨਸ ਜਾਣਗੀਆਂ, ਉਹਨਾਂ ਨਾਲ ਡੀਲ ਕਰੇਗੀ। ਸੋ ਇੱਥੋਂ ਹੁਣ ਕੀ ਹੈ, ਜੋ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਵਾਲੇ employees ਨੇ, ਉਹਨਾਂ ਲਈ ਇੱਕ ਬਹੁਤ ਹੀ ਹੋਪ ਜਾਗ ਗਈ ਹੈ ਕਿ ਜੋ ਐਪਲੀਕੇਸ਼ਨਸ ਜਾਣਗੀਆਂ, ਉਹਨਾਂ ਦੇ ਬਿਹਾਫ 'ਤੇ ਅਨੋਮਲੀ ਕਮੇਟੀ ਕੋਈ ਨਾ ਕੋਈ ਮੈਟਰ ਨੂੰ ਕੀ ਟੇਕਨ ਅਪ ਕਰਕੇ ਉਹਦੇ ਉੱਪਰ ਉਹਨਾਂ ਤਰੁੱਟੀਆਂ ਨੂੰ ਦੂਰ ਕਰਨ ਦੀ ਕਹਿ ਲਓ ਕਿ ਇੱਕ ਕੋਸ਼ਿਸ਼ ਜ਼ਰੂਰ ਹੋਏਗੀ। ਸੋ ਇਸ ਚੀਜ਼ ਨੂੰ ਆਪਾਂ ਇੱਕ ਪੋਜ਼ੀਟਿਵ ਮੰਨ ਸਕਦੇ ਹਾਂ ਕਿ ਇਨ ਫਿਊਚਰ ਜਿਹੜਾ ਹੈ ਕਿ ਸੈਵਨਥ ਪੇ ਕਮਿਸ਼ਨ ਦੇ ਵਿੱਚ ਆਪਾਂ ਨੂੰ ਕੋਈ ਨਾ ਕੋਈ ਅਮੈਂਡਮੈਂਟ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲੇਗੀ। ਸੋ ਐਦਾਂ ਦੀਆਂ ਹੋਰ ਹੀ ਇਨਫੋਰਮੇਟਿਵ ਵੀਡੀਓਜ਼ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, stay tuned and bell icon ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓਜ਼ ਦਾ ਪਹਿਲਾਂ ਪਤਾ ਚੱਲ ਜਾਇਆ ਕਰੇ। Thank you.